ਬਾਲੀਵੁੱਡ ਦੇ ਦਿੱਗਜ ਅਦਾਕਾਰ ਜਤਿੰਦਰ ਦੇ ਨਾਲ ਸੰਜੇ ਖਾਨ ਦੀ ਪਤਨੀ ਜ਼ਰੀਨ ਖਾਨ ਦੀ ਪ੍ਰੇਅਰ ਮੀਟ ਦੌਰਾਨ ਹਾਦਸਾ ਹੋਇਆ। ਉਹਨਾਂ ਦਾ ਦੜਮ ਕਰਕੇ ਡਿੱਗਣ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਅਜਿਹੇ 'ਚ ਫੈਨਸ ਦੀ ਚਿੰਤਾ ਵੱਧ ਗਈ ਹੈ ਕਿ ਉਹ ਠੀਕ ਹਨ। ਦੱਸ ਦਈਏ ਕਿ ਇਹ ਵੀਡੀਓ ਮੁੰਬਈ ਦੇ ਵਿੱਚ ਅਦਾਕਾਰ ਅਤੇ ਫਿਲਮਮੇਕਰ ਸੰਜੇ ਖਾਨ ਦੀ ਸਵਰਗੀ ਪਤਨੀ ਜ਼ਰੀਨ ਖਾਨ ਦੀ ਪ੍ਰੇਅਰ ਮੀਟ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਉਹਨਾਂ ਦੇ ਨਾਲ ਇਹ ਘਟਨਾ ਵਾਪਰੀ ਹੈ। ਪ੍ਰੇਅਰ ਮੀਟ ਦੇ ਵਿੱਚ ਕਈ ਸਲੈਬਸ ਸ਼ਾਮਿਲ ਹੋਣ ਲਈ ਪਹੁੰਚੇ ਸੀ ਤੇ ਜਤਿੰਦਰ ਵੀ ਇਸੇ ਪ੍ਰੇਅਰ ਮੀਟ 'ਚ ਜ਼ਰੀਨ ਖਾਨ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ ਸੀ। ਹਾਲਾਂਕਿ ਖੁਸ਼ਕਿਸਮਤੀ ਨਾਲ ਅਦਾਕਾਰ ਨੂੰ ਕੋਈ ਸੱਟ ਨਹੀਂ ਲੱਗੀ ਹੈ, ਉਹ ਖੁਦ ਹੀ ਖੜੇ ਹੋ ਜਾਂਦੇ ਨੇ, ਹੱਸਦੇ ਹੋਏ ਫੋਟੋਗ੍ਰਾਫਰਸ ਦੇ ਨਾਲ ਗੱਲ ਕਰਨ ਲੱਗ ਜਾਂਦੇ ਨੇ। ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਮਗਰੋਂ ਪ੍ਰਸ਼ੰਸਕਾਂ ਦੀ ਚਿੰਤਾ ਵੱਧ ਗਈ ਹੈ ਤੇ ਵਿਵਾਦ ਵੀ ਨਾਲ ਹੀ ਨਾਲ ਛਿੜ ਗਿਆ ਹੈ। ਲੋਕ ਪਪਰਾਜ਼ੀਜ਼ ਨੂੰ ਲਗਾਤਾਰ ਟਰੋਲ ਕਰ ਰਹੇ ਨੇ ਕਿ ਉਹਨਾਂ ਨੇ ਇਹ ਵੀਡੀਓ ਨੂੰ ਕੈਪਚਰ ਕਿਉਂ ਕੀਤਾ, ਨਿੱਜੀ ਪਲਾਂ ਨੂੰ ਵੀਡੀਓ ਦੇ ਵਿੱਚ ਕੈਪਚਰ ਨਹੀਂ ਕਰਨਾ ਚਾਹੀਦਾ ਅਤੇ ਇਸ ਵੀਡੀਓ ਨੂੰ ਸਾਂਝਾ ਕਰਨ ਲਈ ਉਹ ਉਹਨਾਂ ਨੂੰ ਫਟਕਾਰ ਲਗਾ ਰਹੇ ਨੇ।